ਚਲਿਏ, ਸਤਿ ਸ਼੍ਰੀ ਅਕਾਲ ਜੀ। ਅਸੀਂ ਬੈਠੇ ਆ ਇੱਥੇ, ਆ 68 ਹੈ ਇੱਧਰ ਜੀ, ਤੇ ਇੱਧਰ ਸਿੰਘ ਸ਼ਹੀਦਾਂ suhana ਸਾਹਿਬ ਗੁਰਦੁਆਰਾ ਸਾਹਿਬ ਹੈ, ਤੇ ਅਸੀਂ ਚੌਂਕ 'ਚ ਬੈਠੇ ਆ। ਕਿੰਨੇ ਵੱਜ ਗਏ ਬਾਬਾ ਜੀ? 4,
4, 4:15, 4:15 ਹੋ ਗਏ।
4:15 ਹੋ ਗਏ। ਹੁਣ ਇਹ 4:15 ਕਿਉਂ ਬੈਠੇ ਆ? ਇਹ ਇਸ ਕਰਕੇ ਬੈਠੇ ਆ ਕਿ ਅਫਸੋਸ ਦੀ ਗੱਲ ਆ, ਉਹ ਸਾਹਮਣੇ ਦਮਨਪ੍ਰੀਤ ਸਿੰਘ ਹੋਰਾਂ ਦੀ ਉਹਨਾਂ ਦੀ ਲਾਸ਼ ਪਈ ਹੈ। ਆ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ, ਇਹਨਾਂ 'ਚ ਪਿੰਡ ਵਾਲੇ ਵੀ ਨੇ ਤੇ ਅਸੀਂ ਵੀ ਆ, ਤੇ ਉਧਰ ਨਿਹੰਗ ਸਿੰਘ ਫੌਜਾਂ ਵੀ ਨੇ। ਇੱਧਰ ਵੀ ਬੰਦੇ ਬੈਠੇ ਨੇ, ਇੱਧਰ ਵੀ ਪਏ ਨੇ। ਬੈਠੇ ਇਸ ਲਈ ਆ ਕਿ ਉਹਨਾਂ ਨੂੰ, ਉਸ ਪਰਿਵਾਰ ਨੂੰ ਜੋ ਇਨਸਾਫ ਚਾਹੀਦਾ, ਉਹਦੇ 'ਚ ਅਸੀਂ ਵੀ ਕੁਝ ਆਪਦੇ ਵੱਲੋਂ ਕੰਟਰੀਬਿਊਟ ਕਰ ਸਕੀਏ ਜਾਂ ਮਦਦ ਕਰ ਸਕੀਏ। ਇਨਸਾਫ ਕਿਹੜੀ ਗੱਲ ਦਾ ਚਾਹੀਦਾ ਹੈ? ਇੱਕ ਬੱਚਾ ਚੜ੍ਹਾਈ ਕਰ ਗਿਆ, ਇੱਕ ਬੱਚਾ ਹਸਪੀਟਲ 'ਚ ਪਿਆ ਹੈ ਮਰਨ ਦੇ ਕਿਨਾਰੇ, ਔਰ ਇਹ 16 16 17 ਸਾਲ ਦੇ ਬੱਚੇ ਸੀਗੇ, ਔਰ ਇਹਨਾਂ ਨੂੰ ਮਾਰਨ ਵਾਲੇ ਵੀ 16 ਔਰ 17 ਸਾਲ ਦੇ ਸੀਗੇ। ਹੁਣ ਦੁੱਖ ਦੀ ਗੱਲ ਇਹ ਹੈ ਕਿ ਇੱਕ ਨੇ ਇੱਕ ਬੱਚੇ ਦਾ ਇਹਦਾ ਗਲਾ ਕੱਟ ਦਿੱਤਾ ਗਿਆ, ਤੇ ਜਿਹੜਾ ਹਸਪੀਟਲ 'ਚ ਪਿਆ ਹੈ ਉਹਦੇ ਅੱਖ 'ਚ ਕਿਰਚ ਮਾਰ ਕੇ ਸਿਰ ਵਿੱਚ ਦੀ ਕੱਢਤੀ। ਜੇ ਤੁਸੀਂ ਉਹ ਫੋਟੋ ਵੇਖ ਲਓ ਤਾਂ ਦਰਦਨਾਕ ਫੋਟੋ ਆ, ਵੇਖੀ ਨਹੀਂ ਜਾਂਦੀ।
ਬਿਲਕੁਲ।
ਹੁਣ ਦੱਸੋ, ਇਹ 16 ਤੇ 17 ਸਾਲ ਦੇ ਬੱਚੇ ਦਾ ਕੰਮ ਹੈ ਕਿ ਐਡੀਆਂ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰਨ? ਫੜੇ ਗਏ ਨਹੀਂ ਉਹ। ਕਿਉਂ ਨਹੀਂ ਫੜੇ ਗਏ ਜੀ? ਕਿਉਂਕਿ ਉਹ ਭੱਜ ਗਏ, ਨਾਲ ਹੀ ਉਹਨਾਂ ਦਾ ਪਰਿਵਾਰ ਭੱਜ ਗਿਆ। ਹੈਗੇ ਉਹ ਪ੍ਰਵਾਸੀ ਮਜ਼ਦੂਰ ਨੇ, ਬਲਕਿ ਬਰਾੜ ਸਾਹਿਬ ਨੇ ਦੱਸਿਆ ਕਿ ਸਕ੍ਰੈਪ ਦਾ ਕੰਮ ਕਰਦੇ ਨੇ ਔਰ 24-25 ਸਾਲਾਂ ਤੋਂ ਕਰਦੇ ਨੇ। 24-25 ਸਾਲਾਂ ਤੋਂ ਕੰਮ ਕਰਨ ਵਾਲੇ ਬੰਦੇ ਸਾਰਾ ਕੁਝ ਛੱਡ ਕੇ ਭੱਜ ਗਏ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਤੇ ਜੇ ਉਹ ਯੂਪੀ, ਬਿਹਾਰ ਜਾਂ ਨੇਪਾਲ, ਜਿੱਥੋਂ ਦੇ ਵੀ ਉਹ ਹੈਗੇ ਨੇ, ਉਹ ਚਲੇ ਗਏ, ਤਾਂ ਮੈਨੂੰ ਦੱਸੋ ਪੁਲਿਸ ਕੀ ਕਰੂਗੀ? ਜਿਹਦਾ ਅਸੀਂ ਕਿੰਨੇ ਚਿਰ ਤੋਂ ਗੱਲ ਕਰ ਰਹੇ ਹਾਂ ਕਿ ਇਹ ਲੋਕ ਜੋ ਬਾਹਰੋਂ ਆ ਰਹੇ ਨੇ, ਇਹਨਾਂ ਦੀਆਂ ਤੁਸੀਂ ਵੋਟਾਂ ਵੀ ਬਣਾ ਦਿੰਦੇ ਹੋ, ਤੁਸੀਂ ਇਹਨਾਂ ਦੇ ਆਧਾਰ ਕਾਰਡ ਵੀ ਬਣਾ ਦਿੰਦੇ ਹੋ, ਇਹ ਲੋਕ ਪਿੰਡਾਂ 'ਚ ਆ ਕੇ ਐ ਰਹਿ ਰਹੇ ਨੇ ਔਰ ਫਿਰ ਜਦੋਂ ਜੀ ਕਰਦਾ ਹੈ ਜੁਰਮ ਕਰਕੇ ਭੱਜ ਜਾਂਦੇ ਨੇ। ਇਹ ਕੀ ਹੋ ਰਿਹਾ ਹੈ? ਕੀ ਅਸੀਂ ਹਿਮਾਚਲ ਵਰਗਾ ਕਾਨੂੰਨ ਨਹੀਂ ਬਣਾ ਸਕਦੇ? ਕੀ ਅਸੀਂ ਆਪਦੀ ਰੱਖਿਆ ਲਈ, ਸੁਰੱਖਿਆ ਲਈ ਕੁਝ ਕਰ ਨਹੀਂ ਸਕਦੇ? ਕਿ ਐਂ ਹੀ ਹੁੰਦਾ ਰਹੂਗਾ ਸਾਡੇ ਨਾਲ? ਜੇ 24 ਤੋਂ 25 ਸਾਲ ਰਹਿਣ ਵਾਲੇ ਬੰਦੇ ਐ ਕਰ ਸਕਦੇ ਨੇ, ਤਾਂ ਜਿਹੜੇ ਸਾਲ 2 ਸਾਲ ਤੋਂ ਰਹਿ ਰਹੇ ਨੇ ਉਹ ਕੀ ਨਹੀਂ ਕਰਨਗੇ?
ਬਿਲਕੁਲ।
ਅਸੀਂ ਪਹਿਲਾਂ ਗਏ ਸੀ, ਜਗਤਪੁਰਾ ਪਿੰਡ ਹੈ ਇੱਥੇ, ਉੱਥੇ ਵੀ ਇੱਕ ਹੀ ਰੌਲਾ ਸੀਗਾ, ਉੱਥੇ ਮਸਲਾ ਹੱਲ ਹੋਇਆ, ਅੱਜ ਟੈਂਪਰੇਰੀ ਹੋਇਆ ਸੀ, ਇੱਥੇ ਹੋ ਗਿਆ। ਉਦੋਂ ਪਹਿਲਾਂ ਬਾਬਾ ਜੀ ਹਰੀ ਉੱਥੇ ਇੱਕ ਨਿਹੰਗ ਸਿੰਘ ਦੇ ਵਿਚਾਰਾ ਸ਼ਹੀਦ ਕਰਤਾ ਸੀ ਇਹਨਾਂ ਨੇ, ਉੱਥੋਂ ਜਾ ਕੇ।